ਪੰਜਾਬੀ ਗਾਇਕ rajvirjawanda ਦੀ। ਗਾਇਕ rajvirjawanda ਦੀ ਸਿਹਤ ਨੂੰ ਲੈ ਕੇ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਫੋਰਟਿਸ ਹਸਪਤਾਲ ਨੇ ਜਾਰੀ ਕੀਤਾ ਹੈ medicalbulletin. ਗਾਇਕ ਦੀ ਸਿਹਤ ਦੇ ਵਿੱਚ ਬਹੁਤਾ ਸੁਧਾਰ ਨਹੀਂ ਵੇਖਣ ਨੂੰ ਮਿਲ ਰਿਹਾ, ਹਾਲੇ ਵੀ ਵੈਂਟੀਲੇਟਰ ਸਪੋਰਟ ਦੇ ਉੱਤੇ ਨੇ ਪੰਜਾਬੀ ਗਾਇਕ rajvirjawanda। ਤਾਂ ਫੋਰਟਿਸ ਹਸਪਤਾਲ ਦੇ ਵੱਲੋਂ ਜਾਰੀ medicalbulletin, ਗਾਇਕ ਦੀ ਸਿਹਤ ਦੇ ਵਿੱਚ ਕੋਈ ਬਹੁਤ ਜ਼ਿਆਦਾ ਸੁਧਾਰ ਨਜ਼ਰ ਨਹੀਂ ਆ ਰਿਹਾ ਜਿਸ ਤਰੀਕੇ ਦਾ ਸੁਧਾਰ ਹੋਣਾ ਚਾਹੀਦਾ ਸੀ। ਤਾਂ ਇੱਕ ਪਾਸੇ ਦਵਾ ਦਾ ਅਸਰ ਜਾਰੀ ਹੈ ਤੇ ਦੂਜੇ ਪਾਸੇ ਦੁਆਵਾਂ ਜਾਰੀ ਨੇ। ਦੋਵੇਂ ਪਾਸੇ ਇਸ ਵਕਤ ਪੂਰੀ ਕੋਸ਼ਿਸ਼ ਤੇ ਸ਼ਿੱਦਤ ਦੇ ਨਾਲ ਤਮਾਮ ਲੋਕ ਲੱਗੇ ਹੋਏ ਨੇ ਕਿ ਮੁੜ ਤੋਂ ਪੈਰਾਂ ਦੇ ਉੱਤੇ ਖੜਾ ਹੋ ਜਾਏ rajvirjawanda, ਗਾਇਕੀ ਦੀ ਉਸ ਬੁਲੰਦੀ ਦੇ ਉੱਤੇ ਪਹੁੰਚ ਕੇ ਮੁੜ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੇ ਤੇ ਲੋਕਾਂ ਨੂੰ ਆਪਣੇ ਨਵੇਂ ਗੀਤਾਂ ਦੇ ਨਾਲ ਮੁੜ ਤੋਂ ਐਂਟਰਟੇਨ ਕਰੇ rajvirjawanda। ਹਰ ਪਾਸੇ ਅਰਦਾਸਾਂ ਦਾ ਦੌਰ ਜਾਰੀ ਹੈ, ਦੁਆਵਾਂ ਜਾਰੀ ਨੇ, ਦਵਾ ਜਾਰੀ ਹੈ ਤੇ ਆਸ ਉਮੀਦ ਅਰਦਾਸ ਹਰ ਪਾਸੇ ਇਹੀ ਹੈ ਕਿ ਜਲਦ ਸਿਹਤਯਾਬ ਹੋਣ ਪੰਜਾਬੀ ਗਾਇਕ rajvirjawanda। ਫੋਰਟਿਸ ਹਸਪਤਾਲ ਦੇ ਵੱਲੋਂ medicalbulletin ਜਾਰੀ ਕੀਤਾ ਗਿਆ ਹੈ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਰਵਿੰਦਰ ਮੀਤ ਜਿਹੜੇ ਨੇ ਉਹ ਲਾਈਵ ਜੁੜੇ ਹੋਏ ਨੇ ਫੋਰਟਿਸ ਹਸਪਤਾਲ ਤੋਂ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ ਕਿ ਫਿਲਹਾਲ ਮੌਜੂਦਾ ਸਥਿਤੀ ਕੀ ਹੈ, rajvirjawanda ਦੀ ਸਿਹਤ ਬਾਰੇ ਅਪਡੇਟ ਕੀ ਹੈ। ਤਾਂ ਸਿੱਧਾ ਰਵਿੰਦਰ ਦਾ ਰੁਖ ਕਰ ਲੈਂਦੇ ਹਾਂ। ਰਵਿੰਦਰ, ਕੀ ਜਾਣਕਾਰੀ ਹੈ ਇਸ ਵਕਤ ਖਾਸ ਤੌਰ ਦੇ ਉੱਤੇ rajvirjawanda ਦੀ ਸਿਹਤ ਨੂੰ ਲੈ ਕੇ ਕੀ ਅਪਡੇਟ ਸਾਹਮਣੇ ਆਇਆ ਹੈ?
ਬਿਲਕੁਲ, ਦੇਖੋ, ਪੰਜਾਬੀ ਸਿੰਗਰ rajvirjawanda ਦੀ ਹਾਲਤ ਹਾਲੇ ਵੀ ਬੇਹੱਦ ਜ਼ਿਆਦਾ ਨਾਜ਼ੁਕ ਬਣੀ ਹੋਈ ਆ। ਫੋਰਟਿਸ ਹਸਪਤਾਲ ਵੱਲੋਂ ਸੱਤਵੇਂ ਦਿਨ ਜੋ ਛੇਵਾਂ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਇਹ ਕਿਹਾ ਗਿਆ ਕਿ ਕੋਈ ਬਹੁਤੀ ਰਿਕਵਰੀ ਨਹੀਂ ਹੈਗੀ, ਲੇਕਿਨ ਹਾਲਤ ਨਾਜ਼ੁਕ ਬਣੀ ਹੋਈ ਆ।
ਹੂੰ
ਬ੍ਰੇਨ ਰਿਸਪਾਂਸ ਨਹੀਂ ਕਰ ਰਿਹਾ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਕਰਨਾ ਚਾਹੀਦਾ। ਇਸ ਤੋਂ ਇਲਾਵਾ ਦਿਲ ਨੂੰ ਚਲਾਉਣ ਦੇ ਲਈ ਵੈਂਟੀਲੇਟਰ ਦਾ ਸਹਾਰਾ ਲਿਆ ਜਾ ਰਿਹਾ ਤੇ ਹੋਰ ਜਿੰਨੀਆਂ ਵੀ ਨਰਵਜ਼ ਨੂੰ ਲੈ ਕੇ ਇਲਾਜ ਜਿਹੜੇ ਹੈਗੇ ਨੇ ਉਹ ਕੀਤੇ ਜਾ ਰਹੇ ਨੇ।
ਜੀ ਹੂੰ
ਤਾਂ ਹਾਲ ਫਿਲਹਾਲ ਤਾਂ ਇਹ ਹੈਗਾ ਕਿ ਹਾਲੇ ਤੱਕ ਕੋਈ ਸੁਧਾਰ ਨਹੀਂ ਹੈਗਾ, ਲੇਕਿਨ ਦੁਆਵਾਂ ਦਾ ਦੌਰ ਲਗਾਤਾਰ ਜਾਰੀ। ਦੇਖੋ, ਦੁਆ ਵੀ ਜਾਰੀ ਹੈ ਤੇ ਦੁਆਵਾਂ ਵੀ ਜਾਰੀ ਹੈ, ਲੇਕਿਨ ਹਾਲੇ ਤੱਕ ਕੋਈ ਰਿਸਪਾਂਸ ਬਾਡੀ ਨਹੀਂ ਕਰ ਰਹੀ, ਮਲਟੀਪਲ ਆਰਗਨ ਵਰਕ ਸਹੀ ਤਰੀਕੇ ਨਾਲ ਨਹੀਂ ਕਰ ਰਹੇ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਸਥਿਤੀਆਂ ਬਣਦੀਆਂ ਨੇ ਤਾਂ ਬ੍ਰੇਨ ਜਦੋਂ ਕੰਮ ਨਹੀਂ ਕਰਦਾ ਤਾਂ ਜ਼ਾਹਿਰ ਤੌਰ ਤੇ ਬਹੁਤ ਸਾਰੇ ਆਰਗਨ ਵੀ ਕੰਮ ਛੱਡ ਜਾਂਦੇ ਨੇ। ਤਾਂ ਹਾਲ ਫਿਲਹਾਲ ਤਾਂ ਇਹ ਹੈ ਕਿ ਹਾਲੇ ਤੱਕ ਸਥਿਤੀ ਬੜੀ ਨਾਜ਼ੁਕ ਬਣੀ ਹੋਈ ਹੈ। ਤਸਵੀਰਾਂ ਫੋਰਟਿਸ ਹਸਪਤਾਲ ਦੀਆਂ ਵੀ ਦਿਖਾ ਦਿੰਦੇ ਹਾਂ, ਜਿੱਥੇ ਅੱਜ ਉਹਨਾਂ ਦਾ ਇੱਕ ਲਗਾਤਾਰ ਇਲਾਜ ਚੱਲ ਰਿਹਾ। ਅੱਜ ਵੀ ਉਸੇ ਤਰੀਕੇ ਦੇ ਨਾਲ ਦੇਖੋ ਤੁਸੀਂ, ਸਤਾਈ ਤਰੀਕ ਨੂੰ, ਸਤਾਈ ਸਤੰਬਰ ਨੂੰ ਪਹਿਲਾ ਜਿਹੜਾ medicalbulletin ਜਾਰੀ ਕੀਤਾ ਗਿਆ ਸੀ, ਉਸ ਤੋਂ ਬਾਅਦ ਅਠਾਈ ਸਤੰਬਰ ਨੂੰ, ਫਿਰ ਉਨੱਤੀ ਨੂੰ, ਤੀਹ ਨੂੰ, ਇੱਕ ਅਕਤੂਬਰ ਨੂੰ ਤੇ ਦੋ ਅਕਤੂਬਰ ਨੂੰ ਜਿਹੜਾ medicalbulletin ਜਾਰੀ ਕੀਤਾ ਗਿਆ ਸੀ।
ਜੀ
ਲਾਈਫ ਸਪੋਰਟ ਤੇ ਦੱਸੇ ਜਾ ਰਹੇ ਨੇ ਉਦੋਂ ਤੋਂ ਹੀ ਜਦੋਂ ਤੋਂ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ, ਕਿਉਂਕਿ ਨਿਊਰੋ ਸਾਇੰਸ ਟੀਮ ਜਿਹੜੀ ਲਗਾਤਾਰ ਲੱਗੀ ਹੋਈ ਆ, ਜਿਹੜੀ ਇਲਾਜ ਕਰ ਰਹੀ ਆ।
ਹੂੰ
ਆਕਸੀਜਨ ਦੀ ਬਹੁਤ ਵਾਰ ਕਮੀ ਦੱਸੀ ਗਈ ਹੈ ਇਹਨਾਂ ਬੁਲੇਟਿਨਸ ਦੇ ਵਿੱਚ। ਇਸ ਤੋਂ ਇਲਾਵਾ ਜਿੰਨੇ ਵੀ ਜਿਹੜੇ ਸੁਧਾਰ ਦੇਖਣ ਦੀ ਕੋਸ਼ਿਸ਼ ਕੀਤੀ ਗਈ, ਉਸ ਤਰੀਕੇ ਦੇ ਸੁਧਾਰ ਹਾਲੇ ਤੱਕ ਨਹੀਂ ਦੇਖੇ ਗਏ। ਕ੍ਰਿਟੀਕਲ ਕੇਅਰ ਜਿਹੜੇ ਵਿਗਿਆਨੀ ਹੈਗੇ ਨੇ, ਵਿਸ਼ੇਸ਼ ਜਿਹੜੇ ਸਪੈਸ਼ਲ ਡਾਕਟਰ ਹੁੰਦੇ ਨੇ, ਉਹਨਾਂ ਵੱਲੋਂ ਵੀ ਇਸ ਦੇ ਵਿੱਚ ਪੂਰਾ ਜਿਹੜਾ ਹੈਗਾ ਦੇਖਿਆ ਜਾ ਰਿਹਾ ਕਿ ਕਿਵੇਂ ਕੋਈ ਰਿਸਪਾਂਸ ਆ ਰਿਹਾ ਜਾਂ ਨਹੀਂ ਆ ਰਿਹਾ। ਲੇਕਿਨ ਹਾਲ ਫਿਲਹਾਲ ਕੋਈ ਉਸ ਤਰੀਕੇ ਦੀ ਸੁਖਾਵੀਂ ਖਬਰ ਦੇਖ ਨਹੀਂ ਰਹੀ ਜੋ ਆਉਣੀ ਚਾਹੀਦੀ ਹੈ। ਲੇਕਿਨ ਜਿਵੇਂ ਅਸੀਂ ਪਹਿਲਾਂ ਹੀ ਜ਼ਿਕਰ ਕਰ ਰਹੇ ਸੀ ਕਿ ਦਵਾ ਦੇ ਨਾਲ ਦੁਆਵਾਂ ਲਗਾਤਾਰ ਚੱਲ ਰਹੀਆਂ ਨੇ। ਹੁਣ ਦੇਖੋ ਕਿ ਦਵਾਵਾਂ ਕਿਸ ਤਰੀਕੇ ਦਾ ਅਸਰ ਕਰਦੀ ਹੈ।
ਬਿਲਕੁਲ ਪਰਵਿੰਦਰ, ਕਿਉਂਕਿ ਦੋਵੇਂ ਚੀਜ਼ਾਂ ਬਰਾਬਰ ਚੱਲ ਰਹੀਆਂ ਨੇ, ਦਵਾ ਤੇ ਦੁਆ ਦਾ ਅਸਰ ਉਦੋਂ ਹੀ ਹੁੰਦਾ ਕਿਉਂਕਿ ਉਮੀਦ ਦੇ ਉੱਤੇ ਦੁਨੀਆ ਕਾਇਮ ਹੈ।
ਦੇਸ਼ ਦੁਨੀਆ ਦੇ ਵਿੱਚ ਉਹਨਾਂ ਦੇ ਬਹੁਤ ਫੋਲ।
ਹਰ ਪਾਸੇ ਉਮੀਦਾਂ ਇਹੀ ਨੇ ਕਿ ਬੇਸ਼ੱਕ rajvirjawanda ਦੀ ਸਥਿਤੀ ਦੇ ਵਿੱਚ ਕੋਈ ਜ਼ਿਆਦਾ ਸੁਧਾਰ ਨਹੀਂ, ਪਰ ਹਰ ਕੋਈ ਉਮੀਦ ਦੇ ਵਿੱਚ ਹੈ ਕਿ ਮੁੜ ਤੋਂ ਪੈਰਾਂ ਦੇ ਉੱਤੇ ਖਲੋਣਗੇ rajvirjawanda, ਮੁੜ ਤੋਂ ਆਪਣਿਆਂ ਦੇ ਵਿੱਚ ਜਾਣਗੇ, ਆਪਣੇ ਚਾਹਣ ਵਾਲਿਆਂ ਦੇ ਵਿੱਚ ਜਾਣਗੇ ਤੇ ਅਰਦਾਸਾਂ ਵੀ ਇਸੇ ਦੇ ਲਈ ਕੀਤੀਆਂ ਜਾ ਰਹੀਆਂ ਨੇ। ਹਰ ਕੋਈ, ਚਾਹੇ ਕੋਈ ਬੱਚਾ ਹੋਵੇ, ਕੋਈ ਬਜ਼ੁਰਗ ਹੋਵੇ, ਉਹਨਾਂ ਨੂੰ ਚਾਹਣ ਵਾਲਾ ਹਰ ਕੋਈ ਇਸ ਵਕਤ ਅਰਦਾਸ ਬੇਨਤੀਆਂ ਜੋਦੜੀਆਂ ਕਰ ਰਹੇ ਹੈ ਕਿ ਸਿਹਤਯਾਬ ਹੋ ਜਾਣ rajvirjawanda, ਕੋਈ ਚਮਤਕਾਰੀ ਹੋ ਜਾਏ।
ਬਿਲਕੁਲ, ਦੇਖੋ, ਚਾਹੇ ਉਹ ਪੰਜਾਬੀ ਸਿੰਗਿੰਗ ਜਗਤ ਦੇ ਵੱਡੇ ਸਿੰਗਰ ਹੋਣ, ਚਾਹੇ ਆਮ ਲੋਕ ਹੋਣ, ਬੱਚੇ ਹੋਣ, ਬਜ਼ੁਰਗ ਹੋਣ, ਪੰਜਾਬ 'ਚ ਹੋਣ ਜਾਂ ਦੇਸ਼ 'ਚ ਹੋਣ ਜਾਂ ਦੇਸ਼ ਤੋਂ ਬਾਹਰ ਹੋਣ, ਹਰ ਜਗ੍ਹਾ ਤੇ ਦੁਆਵਾਂ ਹੀ ਕਰ ਰਹੇ ਨੇ।
ਹੂੰ
ਹਰ ਜਗ੍ਹਾ ਤੇ ਦੁਆ ਇਹ ਕੀਤੀ ਜਾ ਰਹੀ ਕਿ rajvirjawanda ਜਲਦ ਖੜੇ ਹੋਣ, ਉਹਨਾਂ ਦੀ ਆਵਾਜ਼ ਉਸੇ ਤਰੀਕੇ ਨਾਲ ਜਿਵੇਂ ਉਹ ਪਹਿਲਾਂ ਗਾਉਂਦੇ ਹੁੰਦੇ ਸੀਗੇ, ਉਸੇ ਤਰੀਕੇ ਨਾਲ ਫਿਰ ਉਹ ਸਟੇਜਾਂ ਦੇ ਉੱਤੇ ਗਾਉਣ, ਫਿਰ ਆਪਣੇ ਜਿਹੜੇ ਪਰਿਵਾਰ ਦੇ ਵਿੱਚ ਉਹ ਸ਼ਾਮਿਲ ਹੋਣ, ਕਿਉਂਕਿ ਬੱਚਾ ਛੋਟਾ ਉਹਨਾਂ ਦਾ।
ਜੀ ਜੀ ਰਵਿੰਦਰ
ਹਰ ਤਰੀਕੇ ਦੀ ਦੁਆ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ।
ਜੀ।
ਲੇਕਿਨ ਹੁਣ ਦੇਖੋ ਇਹ ਦੁਆਵਾਂ ਕਿੰਨਾ ਕੁ ਅਸਰ ਕਰਦੀਆਂ ਨੇ, ਕਿਸ ਤਰੀਕੇ ਦੀ ਕੋਈ ਰਾਹਤ ਖਬਰ ਆਉਂਦੀ ਹੈ। ਲੇਕਿਨ ਹਾਲ ਫਿਲਹਾਲ ਇਲਾਜ ਲਗਾਤਾਰ ਉਹਨਾਂ ਦਾ ਜਾਰੀ ਹੈ।
ਜੀ ਰਵਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ rajvirjawanda ਦੇ ਲਈ ਅਰਦਾਸ ਬੇਨਤੀਆਂ ਦੁਆਵਾਂ ਦਾ ਦੌਰ ਜਾਰੀ ਹੈ ਤੇ ਅਸੀਂ ਵੀ ਅਰਦਾਸ ਉਮੀਦ ਕਰਦੇ ਹਾਂ ਕਿ ਜਲਦ ਸਿਹਤਯਾਬ ਹੋਣ ਪੰਜਾਬੀ ਗਾਇਕ rajvirjawanda।